ਛਾ ਗਿਆ ਬਈ, ਛਾ ਗਿਆ, ਹਾਥੀ ਵਾਲਾ ਛਾ ਗਿਆ। ਚਾਚੇ ਨੂੰ, ਚਾਚੀ ਨੂੰ ਵੋਟ ਪਾਉਣੀ ਹਾਥੀ ਨੂੰ। ਛਾ ਗਿਆ ਬਈ, ਛਾ ਗਿਆ, ਹਾਥੀ ਵਾਲਾ ਛਾ ਗਿਆ, ਹਾਥੀ ਵਾਲਾ ਛਾ ਗਿਆ, ਛਾ ਗਿਆ ਬਈ, ਛਾ ਗਿਆ।
ਇੱਕ ਵੋਟ ਪਾ ਕੇ ਭਾਰੀ ਵੋਟਾਂ ਨਾਲ ਜਿਤਾਉਣ ਦੀ ਅਪੀਲ ਕੀਤੀ ਜਾਂਦੀ ਹੈ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਵਿਦਾਸ ਬਾਬਾ ਸਾਹਿਬ ਦਾ ਦੇਖੋ ਬੈਰੀਆਂ ਦੀ ਹਿੱਕ ਵਿੱਚ ਵੱਜਦਾ।
ਇੱਕ ਸੱਚ ਦੀ ਆਵਾਜ਼ New Chandigarh Media ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਸਤਨਾਮ ਸਿੰਘ ਮੌਜੂਦ ਹਾਂ। ਇਸ ਸਮੇਂ ਅਸੀਂ ਮੋਰਿੰਡਾ ਸ਼ਹਿਰ ਦੇ ਵਿੱਚ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਸ਼ਹਿਰ ਮੋਰਿੰਡਾ ਤੋਂ। ਦੱਸ ਦਈਏ ਕਿ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸਰਦਾਰ ਜਸਵੀਰ ਸਿੰਘ ਗੜ੍ਹੀ, ਜਿਨ੍ਹਾਂ ਦੇ ਸਮਰਥਕਾਂ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। ਇੱਕ ਰਾਜਾ ਰਜਿੰਦਰ ਸਿੰਘ ਨਨਹੇੜੀਆ, ਜਨਰਲ ਸਕੱਤਰ ਪੰਜਾਬ, ਇੱਥੇ ਸਾਡੇ ਨਾਲ ਮੌਜੂਦ ਨੇ। ਹੋਰ ਵੀ ਇੱਥੇ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਤਸਵੀਰਾਂ ਸਾਂਝੀਆਂ ਕਰਦੇ ਤੁਹਾਨੂੰ ਕਿ ਬਸਪਾ ਦੇ ਸਮਰਥਕਾਂ ਵੱਲੋਂ ਅੱਜ ਇਹ ਰੋਡ ਸ਼ੋਅ ਚਮਕੌਰ ਸਾਹਿਬ ਤੋਂ ਘੜੂੰਆਂ ਤੱਕ ਕੱਢਿਆ ਜਾ ਰਿਹਾ। ਸੋ ਗੱਲਬਾਤ ਕਰਦੇ ਹਾਂ ਰਾਜਾ ਰਜਿੰਦਰ ਸਿੰਘ ਨਨਹੇੜੀਆ ਜੀ ਨਾਲ। ਨਨਹੇੜੀਆ ਜੀ, ਕਿਵੇਂ ਦੇਖਦੇ ਹੋ ਇਲਾਕੇ ਦੇ ਵਿੱਚ ਪ੍ਰਚਾਰ ਨੂੰ? ਖਾਸ ਕਰ ਜੇ ਆਪਾਂ ਕਰੀਏ ਗੱਲ ਕਰੀਏ ਬਸਪਾ ਦੀ, ਬਸਪਾ ਦਾ ਪ੍ਰਚਾਰ ਕਿਹੋ ਜਿਹਾ ਹਲਕੇ 'ਚ?
ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਡਾਕਟਰ ਜਸਵੀਰ ਸਿੰਘ ਗੜ੍ਹੀ, ਜਿਹੜੇ ਸੂਬੇ ਦੇ ਪ੍ਰਧਾਨ ਨੇ, ਜਦੋਂ ਤੋਂ ਭੈਣ ਕੁਮਾਰੀ ਮਾਇਆਵਤੀ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦੇ ਕੇ ਲੋਕ ਸਭਾ ਅਨੰਦਪੁਰ ਸਾਹਿਬ ਦੇ ਚੋਣ ਮੈਦਾਨ 'ਚ ਉਤਾਰਿਆ, ਤਾਂ ਵਿਰੋਧੀ ਪਾਰਟੀਆਂ ਦੇ ਖਲਬਲੀ ਮਚ ਗਈ ਔਰ ਪੱਤਰਕਾਰ ਦੀ ਕਲਮ ਲਿਖਣ ਲਈ ਮਜਬੂਰ ਹੋ ਗਈ ਕਿ ਹੁਣ ਲੋਕ ਸਭਾ ਅਨੰਦਪੁਰ ਸਾਹਿਬ ਦੇ ਸਮੀਕਰਨ ਬਦਲ ਚੁੱਕੇ ਹੈ। ਅੱਜ ਅਸੀਂ ਜਿਹੜਾ ਰੋਡ ਸ਼ੋਅ ਹੈ, ਉਹ ਸ਼ਹੀਦਾਂ ਦੀ ਧਰਤੀ ਚਮਕੌਰ ਸਾਹਿਬ ਤੋਂ ਸ਼ੁਰੂ ਕਰਕੇ ਪਿੱਪਲ ਮਾਜਰਾ, ਭੋੜਿਆਂ, ਲਠੇੜੀ, ਚੱਕਲਾਂ, ਕਲਾਰਾ, ਸਰਾਣਾ, ਵੱਖ-ਵੱਖ ਪਿੰਡਾਂ ਨੂੰ ਬਹੁਤ ਲੋਕਾਂ ਨੇ ਸਮਰਥਨ ਸਹਿਯੋਗ ਦਿੱਤਾ ਹੈ।
ਔਰ ਮੈਂ ਪਹਿਲਾਂ ਪੈ ਕਹਾਂਗਾ ਕਿ ਪਹਿਲੀ ਵਾਰ ਹੋਇਆ ਕਿ ਜਦੋਂ ਸ੍ਰੀ ਲੋਕ ਸਭਾ ਅਨੰਦਪੁਰ ਸਾਹਿਬ ਦੇ ਅੰਦਰ ਇੱਕ ਗਰੀਬ ਸਿੱਖ, ਇੱਕ ਮਜ਼ਦੂਰ ਦਾ ਪੁੱਤ ਇਲੈਕਸ਼ਨ ਲੜ ਰਿਹਾ ਹੈ ਔਰ ਲੋਕਾਂ ਲੋਕ ਉਹਨਾਂ ਨੂੰ ਭਾਰੀ ਫਤਵਾ ਦੇ ਰਹੇ। ਔਰ ਮੈਂ ਕਹਿਣਾ ਚਾਹਾਂਗਾ ਕਿ ਜਿੰਨੀਆਂ ਵੀ ਪਹਿਲਾਂ ਇੱਥੋਂ ਸੰਸਦ ਬਣ ਕੇ ਗਏ ਜਾਂ ਜਿੰਨੀਆਂ ਵੀ ਸਰਕਾਰਾਂ ਇੱਥੋਂ ਬਣੀਆਂ, ਉਹਨਾਂ ਨੇ ਇਸ ਇਲਾਕੇ ਦੇ ਵਿਕਾਸ ਬਾਰੇ ਕੋਈ ਧਿਆਨ ਨਹੀਂ ਦਿੱਤਾ। ਪਰ ਇਹ ਸਾਨੂੰ ਭਰੋਸਾ ਹੈ ਕਿ ਡਾਕਟਰ ਜਸਵੀਰ ਸਿੰਘ ਗੜ੍ਹੀ ਸਾਹਿਬ ਇੱਥੋਂ ਜਿੱਤਣਗੇ ਔਰ ਲੋਕ ਸਭਾ ਅਨੰਦਪੁਰ ਸਾਹਿਬ ਦੇ ਹੱਕਾਂ ਲਈ, ਮੰਗਾਂ ਲਈ, ਗਰੀਬਾਂ ਲਈ ਦਿੱਲੀ ਦੀ ਸਰਕਾਰ ਦੇ ਨਾਲ ਹਿੱਕ ਨਾਲ ਵੱਜਣਗੇ।
ਹੋਰ ਹੋਰ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ? ਖਾਸ ਕਰ ਜੇ ਗੱਲ ਕਰੀਏ ਅਹ ਸ਼੍ਰੋਮਣੀ ਅਕਾਲੀ ਦਲ ਨਾਲ ਤੁਹਾਡਾ ਗੱਠਜੋੜ ਰਿਹਾ ਪਾਰਟੀ ਦਾ, ਹੁਣ ਅਲੱਗ ਹੋ ਕੇ ਉਹਨਾਂ ਦਾ ਅਲੱਗ ਚੋਣ ਪ੍ਰਚਾਰ ਹੈ, ਤੁਹਾਡਾ ਅਲੱਗ ਚੋਣ ਪ੍ਰਚਾਰ ਹੈ। ਹੋਰ ਪਾਰਟੀਆਂ ਦੇ ਅਹ ਕਿੱਥੇ ਦੇਖਦੇ ਹੋ ਸਥਾਨ ਆਪਣੇ ਉਮੀਦਵਾਰ ਦਾ?
ਸਾਡਾ ਉਮੀਦਵਾਰ ਸਭ ਤੋਂ ਅੱਗੇ ਹੈ। ਕਿਉਂ? ਕਿਉਂਕਿ ਜਿਹੜੇ ਦੂਜੇ ਉਮੀਦਵਾਰ ਹੈ, ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੋਮਣੀ ਅਕਾਲੀ ਦਲ ਦਾ, ਉਹ ਪਟਿਆਲੇ ਤੋਂ ਚੱਲ ਕੇ ਆਇਆ, ਲੇਕਿਨ ਉਹ ਪਹਿਲਾਂ ਵੀ ਇੱਥੋਂ ਜਿੱਤਿਆ। ਪੱਚੀ ਕਰੋੜ ਰੁਪਇਆ ਉਹ ਪਟਿਆਲੇ 'ਚ ਖਰਚਿਆ ਉਹਨੇ, ਅਨੰਦਪੁਰ ਲੋਕ ਸਭਾ ਦੇ ਖਰਚਿਆ। ਜੇ ਉਹਦੇ ਖਰਚਿਆ ਹੁੰਦਾ ਤਾਂ ਐਮਐਲਏ ਦੀ ਇਲੈਕਸ਼ਨ ਉਹ ਇੱਥੋਂ ਲੜਦਾ, ਖਰੜ ਤੋਂ ਲੜਦਾ, ਮੋਹਾਲੀ ਤੋਂ ਲੜਦਾ, ਪਰ ਲੜੀ ਉਹ ਆਪਣੇ ਬੇਟੇ ਨੂੰ ਘਨੌਰ ਤੋਂ, ਸਨੌਰ ਤੋਂ, ਆਪ ਘਨੌਰ ਤੋਂ ਲੜੀ। ਇਸੀ ਤਰ੍ਹਾਂ ਜਿਹੜਾ ਅਵ- ਅਵ- ਅਵਿਨਾਸ਼ ਰਾਏ ਖੰਨਾ ਹੈ, ਉਹ ਵੀ ਉਹਨੇ ਸਾਰਾ ਪੈਸਾ ਹੁਸ਼ਿਆਰਪੁਰ ਚ ਖਰਚਿਆ। ਔਰ ਇਹ ਤੋਂ ਪਹਿਲਾਂ ਰਵਨੀਤ ਬਿੱਟੂ ਹੈ, ਜਿਹੜਾ ਅੱਜ ਕੱਲ੍ਹ ਬੀਜੇਪੀ ਦਾ ਉਮੀਦਵਾਰ ਹੈ ਲੁਧਿਆਣੇ ਤੋਂ, ਉਹਨੇ ਪੱਚੀ ਕਰੋੜ ਰੁਪਇਆ ਲੁਧਿਆਣੇ 'ਚ ਖਰਚਿਆ। ਮਨੀਸ਼ ਤਿਵਾਰੀ ਜਿਹੜਾ ਇੱਥੇ ਐਮਪੀ ਸੀ, ਹੁਣ ਉਹ ਚੰਡੀਗੜ੍ਹ ਤੋਂ ਇਲੈਕਸ਼ਨ ਲੜ ਰਿਹਾ ਹੈ, ਉਹਨੇ ਸਾਰਾ ਪੈਸਾ ਚੰਡੀਗੜ੍ਹ 'ਚ ਖਰਚਿਆ ਔਰ ਇੱਥੇ ਤਾਂ ਉਹ ਪਿਕਨਿਕ ਮਨਾਉਣ ਵਾਸਤੇ ਆਉਂਦੇ। ਔਰ ਸਤਿਕਾਰਯੋਗ ਸਾਥੀਓ, ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਜਿਹੜੇ ਵੀ ਹੁਣ ਵੀ ਉਮੀਦਵਾਰ ਮੈਦਾਨ 'ਚ ਆ ਰਹੇ, ਚਾਹੇ ਉਹ ਪ੍ਰੇਮ ਚੰਦੂਮਾਜਰਾ, ਉਹ ਵੀ ਬਾਹਰ ਦਾ, ਔਰ ਵਿਜੇਂਦਰ ਸਿੰਗਲਾ ਜੀ, ਉਹ ਸੰਗਰੂਰ ਤੋਂ ਇੱਥੋਂ ਆਇਆ, ਉਹਦੀ ਅੱਜ ਦੀ ਤਰੀਕ ਦੀ ਵੋਟ ਸੰਗਰੂਰ 'ਚ ਹੈ। ਇਸੇ ਤਰ੍ਹਾਂ ਬੀਜੇਪੀ ਦਾ ਡਾਕਟਰ ਸੁਭਾਸ਼ ਜਿਹੜਾ ਉਹ ਅੰਮ੍ਰਿਤਸਰ ਤੋਂ ਹੈ, ਅੱਜ ਵੀ ਉਹਦੀ ਜਿਹੜੀ ਵੋਟ ਅੰਮ੍ਰਿਤਸਰ ਤੋਂ ਹੈ। ਇਸੇ ਤਰ੍ਹਾਂ ਜੋ ਝਾੜੂ ਵਾਲਿਆਂ ਦਾ ਮਲਵਿੰਦਰ ਸਿੰਘ ਕੰਗ, ਉਹ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਔਰ ਜੇ ਇੱਥੇ ਦਾ ਕੋਈ ਵਸਨੀਕ ਹੈ, ਉਹ ਡਾਕਟਰ ਜਸਵੀਰ ਸਿੰਘ ਗੜ੍ਹੀ ਹੈ। ਔਰ ਜੋ ਬਲਾਚੌਰ ਦੇ ਨੇੜੇ ਗੜ੍ਹੀ ਕੰਨਗੋ ਪਿੰਡ ਪੈਂਦਾ, ਲੋਕ ਚਾਹੁੰਦੇ ਹੈ ਕਿ ਜਿਹੜਾ ਇੱਥੋਂ ਦਾ ਵਸਨੀਕ ਵਸਨੀਕ ਹੈ ਉਹਨੂੰ ਅਸੀਂ ਜਿਤਾ ਕੇ ਭੇਜੀਏ।
ਡੋਰ ਟੂ ਡੋਰ ਦੇ ਵਿੱਚ ਅਹ, ਕੁਝ ਕਮੀਆਂ ਜਾਪਦੀਆਂ ਨੇ ਇਲਾਕੇ ਦੇ ਵਿੱਚ। ਜੇ ਗੱਲ ਕਰੀਏ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦਾ ਬਲਾਚੌਰ ਏਰੀਆ ਬੇਸ਼ੱਕ ਬਸਪਾ ਦੇ ਰੰਗ ਵਿੱਚ ਰੰਗਿਆ ਗਿਆ, ਪਰ ਜੇ ਆਪਾਂ ਹਲਕਾ ਖਰੜ ਦੀ ਗੱਲ ਕਰੀਏ ਤਾਂ ਇੱਥੇ ਕਿਤੇ ਨਾ ਕਿਤੇ ਕਮੀ ਜਾਪਦੀ ਹੈ ਕੋਈ?
ਬਿਲਕੁਲ ਕੋਈ ਕਮੀ ਨਹੀਂ। ਕੱਲ ਨੂੰ ਸਾਡਾ ਰੋਡ ਸ਼ੋਅ ਖਰੜ ਦੇ ਅੰਦਰ ਹੈ ਵੱਡਾ ਜੋਬਨ ਤੇ। ਅੱਜ ਵੀ ਅਸੀਂ ਜਿਹੜਾ ਚਮਕੌਰ ਸਾਹਿਬ ਹਲਕਾ, ਸਾਡੀਆਂ ਸੱਤ ਟੀਮਾਂ ਡੋਰ ਟੂ ਡੋਰ ਔਰ ਮੇਰੇ ਲਗਭਗ ਸੌ ਤੋਂ ਉੱਪਰ ਪ੍ਰੋਗਰਾਮ ਪਿੰਡਾਂ 'ਚ ਹੋਏ ਹੈ। ਮਾਨਯੋਗ ਗੜ੍ਹੀ ਸਾਹਿਬ ਦੀ ਵਿਜ਼ਿਟ ਜਿਹੜੀ ਹੈ ਦੋ ਵਾਰ ਚਮਕੌਰ ਸਾਹਿਬ 'ਚ ਹੋਈ ਹੈ। ਕੱਲ ਬਹੁਤ ਬੜਾ ਇਕੱਠ ਹੈ ਜਿਹੜਾ ਕੋਟਲਾ ਨਿਹੰਗ 'ਚ ਹੋਇਆ, ਜਿੱਥੇ ਵੱਡਾ ਸਮਰਥਨ ਮਿਲਿਆ ਔਰ ਦੂਜੀਆਂ ਪਾਰਟੀਆਂ ਛੱਡ ਕੇ ਲੋਕ ਬਹੁਜਨ ਸਮਾਜ ਪਾਰਟੀ ਆਏ। ਕੱਲ ਕੋਟਲਾ ਨਿਹੰਗ 'ਚ ਸਾਡੇ ਭੁਪਿੰਦਰ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਮਾਨ ਨੂੰ ਛੱਡ ਕੇ ਬਹੁਜਨ ਸਮਾਜ ਪਾਰਟੀ 'ਚ ਆਏ। ਬਹੁਤ ਵੱਡਾ ਹੁਲਾਰਾ ਮਿਲ ਰਿਹਾ। ਇਸ ਵਾਰ ਸਤਿਗੁਰੂ ਰਵਿਦਾਸ ਦਾ ਪੁੱਤਰ ਔਰ ਵਾਲਮੀਕ ਮਹਾਰਾਜ ਦਾ ਪੁੱਤਰ, ਗੁਰੂ ਗੋਬਿੰਦ ਸਿੰਘ ਦਾ ਪੁੱਤਰ ਔਰ ਮਜ਼ਦੂਰ ਦਾ ਪੁੱਤਰ ਜਿੱਤ ਕੇ ਪਾਰਲੀਮੈਂਟ 'ਚ ਦਿੱਲੀ ਜ਼ਰੂਰ ਪਹੁੰਚੇਗਾ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਖਾਸ ਕਰ ਇਸ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵੋਟਰਾਂ ਨੂੰ?
ਮੈਂ ਅਨੰਦਪੁਰ ਲੋਕ ਸਭਾ ਦੇ ਵੋਟਰਾਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਇਹ ਮਾਹੌਲ ਮਾਹੌਲ ਜਿਹੜਾ ਬਣਿਆ ਉਹ ਬਹੁਜਨ ਸਮਾਜ ਪਾਰਟੀ ਦੇ ਹੱਕ 'ਚ ਬਣਿਆ। ਜਿਹੜੀਆਂ ਚਾਰ ਸੀਟਾਂ ਨਵਾਂ ਸ਼ਹਿਰ, ਬੰਗਿਆਂ, ਬਲਾਚੌਰ ਔਰ ਗੜ੍ਹਸ਼ੰਕਰ, ਜਿੱਥੇ ਮਾਹੌਲ ਬਣ ਚੁੱਕਿਆ ਹੈ ਔਰ ਵਾਲਮੀਕ ਸਭਾਵਾਂ, ਰਵਿਦਾਸ ਸਭਾਵਾਂ, ਉਹਨਾਂ ਨੇ ਫੈਸਲੇ ਕਰ ਲਏ ਕਿ ਇਸ ਵਾਰ ਵੋਟ ਅਸੀਂ ਗੜ੍ਹੀ ਸਾਹਿਬ ਨੂੰ ਦੇਣੇ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ ਕੁਲ ਚੋਂ ਸਰਬਜੀਤ ਸਿੰਘ ਜੀ ਬੇਦੀ, ਉਹਨਾਂ ਨੇ ਵੀ ਵੱਡਾ ਫਤਵਾ ਦਿੱਤਾ। ਸੰਤ ਜਗਤਾਰ ਸਿੰਘ ਜਗੇੜੇ ਵਾਲੇ, ਸੰਤ ਬਾਬਾ ਧਰਮ ਸਿੰਘ ਜੀ, ਹੋਰ ਜਥੇਬੰਦੀਆਂ ਨੇ ਵੱਡਾ ਸਮਰਥਨ ਦਿੱਤਾ। ਮੈਂ ਲੋਕ ਸਭਾ ਅਨੰਦਪੁਰ ਸਾਹਿਬ ਦੇ ਵੋਟਰਾਂ ਨੂੰ ਅਪੀਲ ਕਰਾਂਗਾ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਗਰੀਬਾਂ ਦੀ ਮੰਗਾਂ ਮੰਨੀਆਂ ਜਾਣ ਜਾਂ ਕੋਈ ਨਰੇਗਾ ਜਾਂ ਰੁਜ਼ਗਾਰ ਹੈ, ਜੇ ਬੱਚਿਆਂ ਦਾ ਭਵਿੱਖ ਤੁਸੀਂ ਬਣਾਉਣਾ ਚਾਹੁੰਦੇ ਤਾਂ ਫਿਰ ਤੁਸੀਂ ਤੜਾਗਣੀ ਵੱਲ ਵੋਟ ਜਿਹੜੀ ਹੈ ਉਹ ਡਾਕਟਰ ਜਸਵੀਰ ਗੜ੍ਹੀ ਸਾਹਿਬ ਨੂੰ ਪਾਓ, ਤਾਂ ਕਿ ਜਿੱਤ ਕੇ ਤੁਹਾਡੀਆਂ ਮੰਗਾਂ ਉਹ ਦਿੱਲੀ ਪਾਰਲੀਮੈਂਟ ਪਹੁੰਚਾ ਸਕਣ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭਾਰਤ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿੱਤੇਗਾ ਵੀ ਜਿੱਤੇਗਾ, ਹਾਥੀ ਵਾਲਾ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਛਾ ਗਿਆ ਵੀ ਛਾ ਗਿਆ, ਹਾਥੀ ਵਾਲਾ ਛਾ ਗਿਆ, ਛਾ ਗਿਆ ਵੀ ਛਾ ਗਿਆ, ਹਾਥੀ ਵਾਲਾ ਛਾ ਗਿਆ। ਜਸਵੀਰ ਸਿੰਘ ਗੜ੍ਹੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਸਵੀਰ ਸਿੰਘ ਗੜ੍ਹੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
ਜੀ, ਕਿਹੋ ਜਿਹਾ ਚੱਲ ਰਿਹਾ ਚੋਣ ਪ੍ਰਚਾਰ, ਖਾਸ ਕਰ ਜੇ ਆਪਾਂ ਗੱਲ ਕਰੀਏ ਚਮਕੌਰ ਸਾਹਿਬ ਹਲਕੇ ਦੇ ਵਿੱਚ?
ਚਮਕੌਰ ਸਾਹਿਬ ਦੇ ਅੰਦਰ ਜਿਹੜਾ ਚੋਣ ਪ੍ਰਚਾਰ ਆ ਪੂਰੇ ਜ਼ੋਰਾਂ ਤੇ ਆ ਜੀ। ਪੂਰੇ ਹਲਕੇ ਦੇ ਅੰਦਰ ਇੱਕ ਲਹਿਰ ਬਣੀ ਹੋਈ ਆ, ਕਿਉਂਕਿ ਗੜ੍ਹੀ ਸਾਹਿਬ ਇੱਕ ਬਹੁਤ ਹੀ ਵਧੀਆ ਇਨਸਾਨ ਆ। ਹਮੇਸ਼ਾ ਹੀ ਉਹ ਗਰੀਬ ਸਿੱਖਾਂ ਦੀ ਗੱਲ ਕਰਦੇ ਆ। ਇੱਥੇ ਕਿਸਾਨ, ਮਜ਼ਦੂਰ, ਕਿਰਤੀ ਸਾਰੇ ਵਰਗਾਂ ਨੇ ਏਕਾ ਕਰ ਲਿਆ। ਇਸ ਵਾਰ ਅਸੀਂ ਜਿਹੜਾ ਗੜ੍ਹੀ ਸਾਹਿਬ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ, ਤਾਂ ਹੀ ਜਿਹੜੇ ਦੱਬੇ ਕੁਚਲੇ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਆ ਜਿਹੜੀ ਉਹ ਪਾਰਲੀਮੈਂਟ ਦੇ ਵਿੱਚ ਗੂੰਜੇਗੀ। ਬਹੁਤ ਵੱਡਾ ਉਤਸ਼ਾਹ ਮਿਲ ਰਿਹਾ।
ਜੇ ਆਪਾਂ ਗੱਲ ਕਰੀਏ ਟਿਕਟ ਦੀ ਤਾਂ ਕੁਝ ਦੇਰ ਨਾਲ ਅਨਾਉਂਸ ਹੋਣ ਕਰਕੇ ਕੁਝ ਕਮੀਆਂ ਜਾਪਦੀਆਂ।
ਬਿਲਕੁਲ ਜੀ, ਟਿਕਟ ਬੇਸ਼ੱਕ ਗੜ੍ਹੀ ਸਾਹਿਬ ਦੀ ਦੇਰ ਨਾਲ ਮਿਲੀ ਆ, ਪਰ ਉਹਨਾਂ ਨੇ ਜਿਵੇਂ ਕੰਪੇਨ ਚਲਾਈ ਆ, ਏਦਾਂ ਲੱਗਦਾ ਵੀ ਗੜ੍ਹੀ ਸਾਹਿਬ ਇੱਥੇ ਛੇ ਮਹੀਨੇ ਤੋਂ ਵਰਕ ਕਰ ਰਹੇ ਆ ਵੀ।
ਹੂੰ
ਥੋੜਾ ਲੱਗਦਾ ਦੇਰੀ ਹੋਈ ਹੈ, ਪਰ ਕੰਪੇਨ ਨੇ ਉਹ ਦੇਰੀ ਦੂਰ ਕਰਤੀ।
ਅਹ ਜਿਸ ਤਰ੍ਹਾਂ ਦੇ ਵੋਟ ਬੈਂਕ ਨੇ ਸਾਡੇ ਲੋਕਾਂ ਦੇ, ਅਹ ਉਸ ਆਧਾਰ ਤੇ ਲੱਗਦਾ ਕਿ ਅਹ ਗੜ੍ਹੀ ਸਾਹਿਬ ਇਸ ਇਲਾਕੇ ਚੋਂ ਇਹ ਸੀਟ ਲੈ ਜਾਣਗੇ?
ਗੜ੍ਹੀ ਸਾਹਿਬ ਬਹੁਤ ਵੱਡੇ ਮਾਰਜਨ ਨਾਲ ਚਮਕੌਰ ਸਾਹਿਬ ਤੋਂ ਜਿੱਤ ਕੇ ਜਾਣਗੇ। ਚਮਕੌਰ ਸਾਹਿਬ ਤੋਂ ਜਿੱਤ ਕੇ ਉਹ ਜਿਹੜੇ ਦੂਜੀਆਂ ਵਿਧਾਨ ਸਭਾ, ਉਹਨਾਂ 'ਚ ਵੀ ਵੱਡੀ ਜਿੱਤ ਹਾਸਲ ਕਰਨਗੇ। ਗੜ੍ਹੀ ਸਾਹਿਬ ਚਾਰ ਜੂਨ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਣਗੇ।
ਹੋਰ ਇਲਾਕੇ ਵਿੱਚ ਜੇ ਆਪਾਂ ਪ- ਗੱਲ ਕਰੀਏ, ਪੰਜਾਬ 'ਚ ਪੂਰੇ 'ਚ ਕਿਸ ਤਰ੍ਹਾਂ ਦਾ ਬਸਪਾ ਦਾ ਅਹ, ਜੋ
ਪੂਰੇ ਦੇਖੋ ਜੀ, ਪੂਰੇ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੇ ਹੱਕ 'ਚ ਲਹਿਰ ਚੱਲ ਰਹੀ ਹੈ, ਕਿਉਂਕਿ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਪਰਖ ਕੇ ਦੇਖ ਲਿਆ। ਪਚੱਤਰ ਸਾਲਾਂ 'ਚ ਇਹਨਾਂ ਪਾਰਟੀਆਂ ਨੇ ਲੋਕਾਂ ਨੂੰ ਲਾਰੇ ਔਰ ਨਾਰੇ ਦਿੱਤੇ ਆ, ਹੋਰ ਕੁਝ ਨਹੀਂ ਦਿੱਤਾ। ਪੰਜਾਬ ਦੀ ਆਮ ਆਦਮੀ ਪਾਰਟੀ ਹੈ ਜਿਹੜੀ, ਜਿਹੜਾ ਉਹਨਾਂ ਦਾ ਮੁੱਖ ਮੰਤਰੀ ਆ, ਉਹ ਚੁਟਕਲੇ ਸੁਣਾਉਣ ਦਾ ਮਾਹਰ ਹੈ, ਬਾਕੀ ਕਿਸੇ ਦਾ ਕੋਈ ਕੰਮ ਨਹੀਂ ਹੋਇਆ, ਕਿਸੇ ਨੂੰ ਕੋਈ ਸਹੂਲਤ ਨਹੀਂ ਮਿਲੀ। ਇਸ ਕਰਕੇ ਲੋਕ ਬਹੁਜਨ ਸਮਾਜ ਪਾਰਟੀ ਤੇ ਆਸ ਰੱਖੀ ਬੈਠੇ ਆ। ਇਸ ਵਾਰ ਜ਼ਰੂਰ ਲੋਕ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦੇਣਗੇ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ, ਖਾਸ ਕਰ ਵੋਟਰਾਂ ਨੂੰ ਆਪਣੇ ਨੂੰ?
ਅਸੀਂ ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰ ਜਿਹੜਾ ਮੌਕਾ ਹੈ ਜਿਹੜਾ ਬਹੁਜਨ ਸਮਾਜ ਪਾਰਟੀ ਨੂੰ ਦਿਓ, ਕਿਉਂਕਿ ਬਹੁਜਨ ਸਮਾਜ ਪਾਰਟੀ ਹੀ ਤੁਹਾਡੀਆਂ ਆਸਾਂ ਤੇ ਖਰੀ ਉਤਰ ਸਕਦੀ ਹੈ। ਜੈ ਭੀਮ, ਜੈ ਭਾਰਤ।
ਕੀ ਕਹਿਣਾ ਚਾਹੋਗੇ ਸਰ?
ਮੈਂ ਜਨਰਲ ਸਕੱਤਰ ਸ੍ਰੀ ਚਮਕੌਰ ਸਾਹਿਬ ਕਰਮਜੀਤ ਸਿੰਘ ਤੇ ਕਹਿਣਾ ਚਾਹਾਂਗਾ ਕਿ ਬਹੁਜਨ ਸਮਾਜ ਪਾਰਟੀ, ਆਪਾਂ ਸਾਰੀਆਂ ਸਰਕਾਰਾਂ ਨੂੰ ਹੁਣ ਤੱਕ ਦੇਖਿਆ, ਅਸੀਂ ਕਾਂਗਰਸ ਨੂੰ ਦੇਖਿਆ ਤੇ ਅਕਾਲੀ ਦਲ ਨੂੰ ਦੇਖਿਆ, ਬੀਜੇਪੀ ਨੂੰ ਦੇਖਿਆ ਤੇ ਦੋ ਹਜ਼ਾਰ ਬਾਈ ਵਿੱਚ ਅਸੀਂ ਆਮ ਆਦਮੀ ਪਾਰਟੀ ਨੂੰ ਦੇਖਿਆ। ਲੋਕਾਂ ਨੇ ਲਹਿਰ ਬਣਾ ਕੇ ਉਹਨਾਂ ਨੂੰ ਜਿਤਾਇਆ। ਕਦੇ ਵੀ ਜਿਹੜਾ ਸਮਾਂ ਹੈ ਉਹ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਨੂੰ ਨਹੀਂ ਮਿਲਿਆ। ਹੁਣ ਸਾਨੂੰ ਛਿਆਲੀ ਸਾਲ ਹੋ ਗਏ ਸੰਘਰਸ਼ ਕਰਦਿਆਂ ਨੂੰ ਅਤੇ ਆਪ ਤੇ ਪੂਰਾ ਭਰੋਸਾ ਹੈ ਅਤੇ ਸਾਡੇ ਲੋਕ ਸਾਡੇ ਨਾਲ ਨੇ। ਮੈਨੂੰ ਉਹਨਾਂ ਤੇ ਪੂਰੀ ਉਮੀਦ ਹੈ। ਉਹ ਸਾਡੇ ਜਿੰਨੀਆਂ ਕੰਪੇਨਾਂ ਚੱਲਦੀਆਂ ਨੇ, ਸੈਂਟਰ ਜ਼ੋਨ ਦੇ ਵਿੱਚ ਦੂਰ ਦੂਰ ਜਾ ਕੇ ਉਹਨਾਂ ਦੇ ਨਾਲ ਪ੍ਰਚਾਰ ਕੀਤਾ ਹੈ। ਉਹ ਪ੍ਰਚਾਰ ਵਿੱਚ ਪ੍ਰੋਬਲਮ ਸਾਡੇ ਨਾਲ ਅੱਛੇ ਕਰਨਗੇ ਅਤੇ ਬਹੁਤ ਬੜੇ ਬਹੁਮਤ ਨਾਲ ਸਰਦਾਰ ਜਸਵੀਰ ਜੀ ਗੜ੍ਹੀ ਨੂੰ ਜਿਤਾ ਕੇ ਆਪਾਂ ਮੈਂਬਰ ਮੈਂਬਰ ਆਫ ਪਾਰਲੀਮੈਂਟ ਭੇਜਾਂਗੇ ਜੀ।
ਸ਼ੁਕਰੀਆ ਜੀ।
ਛਾ ਗਿਆ ਬਈ, ਛਾ ਗਿਆ, ਹਾਥੀ ਵਾਲਾ ਛਾ ਗਿਆ। ਚਾਚੇ ਗਿਆ ਚਾਚੀ ਨੂੰ ਵੋਟ ਪਾਉਣੀ ਹਾਥੀ ਨੂੰ। ਛਾ ਗਿਆ ਬਈ, ਛਾ ਗਿਆ, ਹਾਥੀ ਵਾਲਾ ਛਾ ਗਿਆ, ਹਾਥੀ ਵਾਲਾ ਛਾ ਗਿਆ, ਛਾ ਗਿਆ।